ਸਤਿ ਸ਼੍ਰੀ ਅਕਾਲ ਜੀ ਮੇਰੀ ਭੈਣਾਂ ਨੂੰ ਸਾਰਿਆਂ ਨੂੰ। ਤੇ ਅੱਜ ਆਪਾਂ ਤੁਹਾਨੂੰ 17.5, 18.5 ਬ੍ਰੈਸਟ ਦੇ ਹਿਸਾਬ ਨਾਲ ਕਾਟਾਂ ਦੀ ਕਟਿੰਗ ਦੱਸਾਂਗੇ, ਠੀਕ ਹੈ ਜੀ। ਤੇ ਦੇਖੋ, ਆਪਣੇ ਸਾਰੇ ਸੂਟ ਦੇ ਮਾਰਕਰ ਲੱਗੇ। ਤੀਰਾ ਆਪਾਂ ਇਹਨਾਂ ਰੱਖਿਆ 11 ਇੰਚ, ਠੀਕ ਹੈ ਜੀ, ਤੇ 12 ਇੰਚ ਨਿਸ਼ਾਨ, ਠੀਕ ਹੈ ਜੀ। ਸਭ ਤੋਂ ਪਹਿਲਾਂ ਇਹਨਾਂ ਦੀ ਫਿਟਿੰਗ ਹੈਗੀ ਆ 18.5 ਇੰਚ ਫਿਟਿੰਗ ਹੈ ਤੇ ਆਪਾਂ ਰੱਖਿਆ ਜੀ ਇਹ 19 ਇੰਚ। 18.5 ਆਪਣਾ ਇੱਥੇ ਆ ਗਿਆ ਜੀ, 18.5 ਆਪਣਾ ਇਸ ਮਾਰਕਰ ਤੇ ਆ ਗਿਆ, ਠੀਕ ਹੈ ਜੀ, ਇੱਥੇ ਆ ਗਿਆ। ਤੇ ਇਹਦੇ ਵਿੱਚ ਆਪਾਂ ਅੱਧਾ ਇੰਚ ਵੱਧ ਕੱਪੜਾ ਰੱਖਿਆ ਕਿਉਂਕਿ ਆਪਾਂ ਪਲੇਟ ਪਾਉਣੀ ਹੈ ਤੇ ਅੱਧਾ ਇੰਚ ਕੱਪੜਾ ਆਪਣਾ ਪਲੇਟ ਦੇ ਵਿੱਚ ਆ ਜਾਊਗਾ। ਤੇ ਜਿਹੜੀ ਆਪਾਂ ਮੋਢੇ ਦੀ ਕਾਟ ਬਣਾਈ ਹੈ, ਇਸ ਫਿਟਿੰਗ ਤੋਂ ਬਣਾਈ ਹੈ ਜਿਹੜੀ ਆਪਾਂ ਵੱਧ ਰੱਖਿਆ ਸੀ ਕੱਪੜਾ। ਇਸ ਤੋਂ ਬਾਅਦ ਆ ਗਈ ਕਮਰ। ਕਮਰ ਇਹਨਾਂ ਦੀ ਹੈਗੀ ਹੈ ਜੀ 16 ਇੰਚ ਤਿਆਰ ਆ ਤੇ ਆਪਾਂ ਆਹ ਵਾਲਾ ਨਿਸ਼ਾਨ 16 ਇੰਚ ਦਾ ਹੋ ਗਿਆ ਤੇ ਇਹ ਰੱਖੀ ਹੈ ਜੀ ਆਪਾਂ 17 ਇੰਚ, 1 ਇੰਚ ਵੱਧ ਰੱਖੀ ਹੈ ਕਿਉਂਕਿ ਆਪਾਂ ਪਲੇਟ ਇਹਦੇ ਵਿੱਚ ਸਿੱਧੀਆਂ ਪਲੇਟਾਂ ਪਾਉਣੀਆਂ ਤੇ 1 ਇੰਚ ਵੱਧ ਹੈ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਇਹਨਾਂ ਦੀ ਆ ਗਈ ਹਿੱਪ। ਹਿੱਪ ਇਹਨਾਂ ਦੀ ਹੈਗੀ ਹੈ ਜੀ 9.5 ਤੇ ਇਹ ਹੋ ਗਿਆ ਜੀ 9.75 ਤੇ ਨਿਸ਼ਾਨ। ਇਸ ਤੋਂ ਬਾਅਦ ਆ ਗਈ ਇਹਨਾਂ ਨੂੰ ਮੋਢੇ ਦੀ ਕਾਟ। ਮੋਢਾ ਆਪਾਂ ਨੇ ਰੱਖਿਆ 7 ਇੰਚ ਤੇ ਇਸ ਤੋਂ ਬਾਅਦ ਦੋ ਨਿਸ਼ਾਨ ਲਾਏ ਆਪਾਂ, ਇੱਕ 1 ਇੰਚ ਦਾ ਫਰੰਟ ਵਾਲੀ ਕਾਟ ਦਾ ਤੇ ਇੱਕ 2 ਇੰਚ ਦਾ ਬੈਕ ਵਾਲੀ ਕਾਟ ਦਾ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਲਿਆ 7 ਇੰਚ ਮੋਢੇ ਦਾ ਹਾਫ 3.5 ਤੇ, ਤੇ ਅੱਧਾ ਇੰਚ ਦਾ ਨਿਸ਼ਾਨ ਆਪਾਂ ਅੰਦਰਲੇ ਪਾਸੇ ਨੂੰ ਲਾਇਆ, ਜਿਹੜਾ ਕਿ ਆਪਣਾ ਫੋਲਡ ਕੀਤਾ ਹੋਇਆ ਕੱਪੜਾ ਬੰਦ ਵਾਲਾ ਪਾਸਾ। ਤੇ ਇਹ ਬਣਾਤੀ ਆਪਾਂ ਫਰੰਟ ਪੱਲੇ ਦੀ ਕਾਟ। ਇਹ ਹੋ ਗਈ ਬੈਕ ਪੱਲੇ ਦੀ ਕਾਟ, ਇਹ ਹੋ ਗਈ ਫਰੰਟ ਪੱਲੇ ਦੀ ਕਾਟ। ਤੇ ਉੱਪਰ ਆਪਾਂ ਲਾਇਆ 3 ਇੰਚ ਦਾ ਨਿਸ਼ਾਨ ਲਾ ਕੇ ਅੱਧਾ ਇੰਚ ਤੀਰੇ ਦੀ ਕਾਟ, ਠੀਕ ਹੈ ਜੀ। ਅੱਧਾ ਇੰਚ ਆਪਾਂ ਲਈ ਤੀਰੇ ਦੀ ਕਾਟ। ਇਹ ਕਾਟ ਤੁਸੀਂ ਜ਼ਰੂਰ ਪਾਉਣੀ ਆ ਹਰੇਕ ਸੂਟ ਤੇ। ਇਹਦੇ ਨਾਲ ਆਪਣਾ ਜਿਹੜਾ ਫਰੰਟ ਵਾਲਾ ਗਲਾ ਬੈਕ ਨੂੰ ਨਹੀਂ ਜਾਂਦਾ ਤੇ ਆਪਣੇ ਮੋਢੇ ਵੀ ਨਹੀਂ ਡਿੱਗਦੇ ਇਹਦੇ ਨਾਲ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਇਹਨਾਂ ਦੀਆਂ ਆਈਆਂ ਪਲੇਟਾਂ। ਪਲੇਟਾਂ ਇਹਨਾਂ ਦੀਆਂ ਹੈਗੀਆਂ 11 ਇੰਚ ਤੇ ਤਿਆਰ, ਆਪਾਂ ਲਈਆਂ 11.5 ਤੇ ਅੱਧਾ ਇੰਚ ਵੱਧ ਲਾ ਲਿਆ। ਲੰਬਾਈ ਲਈ ਆਪਾਂ 7 ਇੰਚ, ਠੀਕ ਹੈ ਜੀ। ਇਸ ਤੋਂ ਬਾਅਦ ਇਹਨਾਂ ਦੀ ਆ ਗਈ ਕਮਰ ਵਾਲੀ ਪਲੇਟ, ਉਹ ਤਿਰਛੀ ਇਸ ਤਰੀਕੇ ਨਾਲ ਲਈ ਹੈ, ਗੈਪ ਆਪਾਂ 2 ਇੰਚ ਦਾ ਰੱਖਿਆ। ਤੇ ਇਸ ਤੋਂ ਬਾਅਦ ਮੋਢੇ ਵਾਲੀ ਪਲੇਟ ਆ ਗਈ ਤੇ ਇਸ ਤਰੀਕੇ ਨਾਲ ਇੰਚੀ ਟੇਪ ਰੱਖ ਕੇ ਆਪਾਂ ਮੋਢੇ ਦੇ ਸੈਂਟਰ 'ਚ ਇੰਚੀ ਟੇਪ ਲਾਵਾਂਗੇ ਤੇ ਇਹਦਾ ਗੈਪ ਵੀ ਆਪਾਂ 2 ਇੰਚ ਰੱਖਿਆ, ਠੀਕ ਹੈ ਜੀ। ਤੇ ਇਹ ਹੋ ਗਈਆਂ ਜੀ ਆਪਣੀਆਂ 17.5 ਜਾਂ 18.5 ਬ੍ਰੈਸਟ ਦੀਆਂ ਕਾਟਾਂ ਦੀ ਕਟਿੰਗ। ਤੁਸੀਂ ਇਸ ਤਰੀਕੇ ਨਾਲ ਆਪਦੇ ਸੂਟ ਦੀ ਕਟਿੰਗ ਕਰੋ, ਤੁਹਾਡਾ ਸੂਟ ਬਹੁਤ ਵਧੀਆ ਫਿਟਿੰਗ ਆਊਗੀ। ਆਪਾਂ ਕਰਾਂਗੇ ਮੋਢੇ ਦੀ ਕਟਿੰਗ। ਸਭ ਤੋਂ ਪਹਿਲਾਂ ਸਾਰੇ ਪੱਲੇ ਚੱਕਾਂਗੇ ਇਸ ਤਰੀਕੇ ਨਾਲ, 2 ਇੰਚ ਦੀ ਕਾਟ ਦੀ ਕਟਿੰਗ ਕਰਾਂਗੇ। ਇਸ ਤੋਂ ਬਾਅਦ ਸਿਰਫ ਉੱਪਰਲਾ ਪੱਲਾ ਚੱਕਾਂਗੇ, ਜਿਹੜੀ 1 ਇੰਚ ਦੀ ਕਾਟ ਪਈ ਉਹਨੂੰ ਕਟਿੰਗ ਕਰਾਂਗੇ ਆਪਾਂ। ਇਸ ਤੋਂ ਬਾਅਦ ਉੱਪਰਲੇ ਤੀਰੇ ਦੀ ਅੱਧੇ ਇੰਚ ਦੀ ਕਾਟ ਵਾਲੀ ਕਟਿੰਗ ਕਰਾਂਗੇ, ਠੀਕ ਹੈ ਜੀ। ਇਹ ਸਾਰੇ ਆਪਣੇ ਫਿਟਿੰਗ ਦੇ ਮਾਰਕਿੰਗ ਹੋ ਗਏ ਤੁਹਾਡੇ। ਇੱਕ ਵਾਰੀ ਸਾਰੇ ਨਿਸ਼ਾਨ ਲਾ ਕੇ ਦੁਬਾਰਾ ਤੁਹਾਨੂੰ ਮਸ਼ੀਨ ਤੋਂ ਉੱਠਣ ਦੀ ਲੋੜ ਨਹੀਂ ਪੈਣੀ। ਤੁਹਾਡੀ ਇਸ ਫਿਟਿੰਗ ਦੇ ਹੀ ਇਹਨਾਂ ਨਿਸ਼ਾਨਾਂ ਤੇ ਸਾਰੇ ਸੂਟ ਦੀ ਫਿਟਿੰਗ ਆ ਜਾਣੀ ਆ। ਤੇ ਤੁਸੀਂ ਇੱਕ ਵਾਰ ਆਪਦੇ ਸੂਟ ਦੀ ਕਟਿੰਗ ਇਸ ਤਰੀਕੇ ਨਾਲ ਜ਼ਰੂਰ ਕਰਕੇ ਦੇਖੋ, ਤੁਹਾਡੇ ਸੂਟ ਦੀ ਫਿਟਿੰਗ ਬਿਲਕੁਲ ਪੂਰੀ ਪਰਫੈਕਟ ਆਊਗੀ। ਤੇ ਸੋ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਏ ਬਾਏ, ਰੱਬ ਰਾਖਾ।